ਉਹ ਆਉਂਦੇ ਆ ਤੋਰੇ ਦੋ, ਮੂੰਹ ਢਕਿਆ ਹੋਇਆ ਕਾਲੇ ਕੱਪੜਿਆਂ ਨਾਲ ਤੇ ਇੱਕ ਆਹ ਫਿਰਦਾ। ਇਹ ਤਿੰਨ ਫੜਿਆ ਪੁਲਿਸ ਨੇ। ਤੁਹਾਨੂੰ ਦੱਸ ਦਈਏ ਕਿ ਇਹ ਕੌਣ ਹੈ ਬੰਦੇ, ਕਿਉਂ ਫੜਿਆ ਇਹਨਾਂ ਨੂੰ ਪੁਲਿਸ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦੇਵਕਰਨ ਤੇ ਤੁਸੀਂ Panj Pani TV ਦੇਖ ਰਹੇ ਹੋ। ਇਹ ਜਿਹੜੇ ਤਿੰਨ ਬੰਦੇ ਤੁਸੀਂ ਦੇਖ ਰਹੇ ਹੋ, ਇਹਨਾਂ ਨੇ ਗਨ ਪੁਆਇੰਟ ਤੇ ਇੱਕ ਗੱਡੀ ਖੋਹਲੀ ਸੀ 26 ਤੇ 27 ਦੀ ਦਰਮਿਆਨੀ ਰਾਤ ਦੇ ਵਿੱਚ, ਜਿਹੜੀ ਰਾਤ ਸੀ ਕੱਲ੍ਹ ਬੀਤੀ ਰਾਤ ਸੀ, ਤੇ ਇਹਨਾਂ ਨੂੰ ਕੁਛ ਹੀ ਘੰਟਿਆਂ ਦੇ ਵਿੱਚ ਬਠਿੰਡਾ ਪੁਲਿਸ ਨੇ ਕਾਬੂ ਕਰ ਲਿਆ। ਨਾਕੇ ਦੌਰਾਨ ਟਰੇਸ ਕੀਤਾ ਇਹਨਾਂ ਨੂੰ ਤੇ ਇਹਨਾਂ ਨੂੰ ਕਾਬੂ ਕਰ ਲਿਆ। ਇਹਨਾਂ ਨੇ ਸੱਟ ਵੀ ਮਾਰੀ ਸੀ ਬੰਦੇ ਤੇ, ਤੇ ਇਹਨਾਂ ਕੋਲ ਪਿਸਤੌਲ ਵੀ ਮਿਲਿਆ ਤੇ 8 ਰੌਂਦ ਮਿਲਿਆ 32 ਬੋਰ ਦੇ, 32 ਬੋਰ ਦੀ ਪਿਸਤੌਲ ਸੀ ਇਹਨਾਂ ਕੋਲੇ, ਤੇ ਇੱਕ ਮੋਟਰਸਾਈਕਲ ਜਿਹੜਾ ਵਾਰਦਾਤ 'ਚ ਇਹਨਾਂ ਨੇ ਇਸਤੇਮਾਲ ਕੀਤਾ ਸੀਗਾ। ਕੁਛ ਹੀ ਦੇਰ ਪਹਿਲਾਂ ਐਸਪੀ ਸਾਹਿਬ ਨਰਿੰਦਰ ਜੀ ਨੇ press conference ਕੀਤੀ ਹੈ ਤੇ ਆਹ ਟੀਮ ਹੈ ਜਿਨ੍ਹਾਂ ਨੇ ਇਹਨਾਂ ਨੂੰ ਕਾਬੂ ਕੀਤਾ ਹੈ। 27 ਤਰੀਕ ਨੂੰ ਚੈਕਿੰਗ ਚੱਲ ਰਹੀ ਸੀਗੀ ਮਾਨਸਾ ਤੇ ਬਰਨਾਲਾ ਰਿੰਗ ਰੋਡ ਤੇ, ਤੇ ਆਹ ਟੀਮ ਚੈਕਿੰਗ ਕਰ ਰਹੀ ਸੀ ਤੇ ਉੱਥੇ ਦੇਖਿਆ ਟੀਮ ਨੇ ਕਿ ਬਿਨਾਂ ਨੰਬਰ ਪਲੇਟ ਤੋਂ ਇੱਕ ਗੱਡੀ ਘੁੰਮ ਰਹੀ ਹੈ ਇੱਥੇ ਕਰੇਟਾ, ਤੇ ਜਿਹਦੇ ਵਿੱਚ ਕਿ ਤਿੰਨ ਮੁੰਡੇ ਸਵਾਰ ਸੀ। ਇਹ ਉਹੀ ਤਿੰਨ ਮੁੰਡੇ ਆ। ਇਹ ਜਿਹੜੀ ਕਰੇਟਾ ਗੱਡੀ ਸੀ ਇਹ ਖੋਹ ਕੇ ਭੱਜੇ ਸੀਗੇ। ਕਰੇਟਾ ਦਾ ਨੰਬਰ ਸੀ PB 03 BK 2101। ਇਹ ਖੋਹ ਕੇ ਭੱਜੇ ਸੀ ਗਨ ਪੁਆਇੰਟ 'ਤੇ। ਤੇ ਇਹਦੇ ਵਿੱਚ ਜਿਹੜੇ ਤਿੰਨ ਮੁੰਡੇ ਆਹ ਜਿਹੜੇ ਦੇਖ ਰਹੇ ਹੋ ਤੁਸੀਂ, ਉਹ ਸਵਾਰ ਸੀਗੇ। ਇਹਨਾਂ ਦਾ ਨਾਮ ਵਿਕਾਸ ਕੁਮਾਰ ਤੇ ਰਹਿਣ ਵਾਲਾ ਗਲੀ ਨੰਬਰ 28 ਲਾਲ ਸਿੰਘ ਬਸਤੀ, ਤੇ ਦੂਜਾ ਸੀਗਾ ਦੀਪਕ ਸ਼ਰਮਾ, ਇਹਦਾ ਡੈਡੀ ਦਾ ਨਾਮ ਸੀ ਹਰਜੀਤ ਸ਼ਰਮਾ, ਇਹ ਵੀ ਲਾਲ ਸਿੰਘ ਬਸਤੀ 4 ਨੰਬਰ ਗਲੀ ਦਾ ਰਹਿਣ ਵਾਲਾ। ਤੇ ਤੀਜਾ ਚਾਵਲਾ, ਅਮਨ ਚਾਵਲਾ, ਇਹਦੇ ਪੁੱਤਰ ਰਾਜਕੁਮਾਰ ਚਾਵਲਾ, ਤੇ ਇਹ ਸੀਗਾ ਗਲੀ ਨੰਬਰ 4 ਅਮਰਪੁਰਾ ਬਸਤੀ ਦਾ ਰਹਿਣ ਵਾਲਾ। ਇਹ ਸ਼ੱਕੀ ਹਾਲਾਤਾਂ 'ਚ ਘੁੰਮ ਰਹੀ ਸੀ ਗੱਡੀ, ਨੰਬਰ ਪਲੇਟ ਹੈ ਨਹੀਂ ਸੀ, ਜਿਹੜੀ ਗੱਡੀ ਦੀ ਨੰਬਰ ਪਲੇਟ ਸੀ ਉਹਨਾਂ ਨੇ ਤੋੜਤੀ ਸੀਗੀ। ਤਾਂ ਇਸ ਕਰੇਟਾ ਗੱਡੀ 'ਤੇ ਘੁੰਮ ਰਹੀ ਸੀ। ਜਦੋਂ ਇਹਦੀ ਚੈਕਿੰਗ ਕੀਤੀ ਗਈ ਤਾਂ ਸ਼ੱਕ ਹੋਇਆ ਪੁਲਿਸ ਨੂੰ, ਤੇ ਸ਼ੱਕੀ ਹਾਲਾਤਾਂ 'ਚ ਜਦੋਂ ਇਹਨਾਂ ਨੂੰ ਕਾਬੂ ਕੀਤਾ ਗਿਆ ਤਾਂ ਇਹਨਾਂ ਕੋਲੋਂ ਇੱਕ ਤਾਂ ਇਹ ਗੱਡੀ ਸੀਗੀ ਕਰੇਟਾ, ਜਿਹੜੀ ਨੰਬਰ ਸੀ PB 03 BK 2101 ਚਿੱਟੇ ਰੰਗ ਦੀ, ਤੇ ਇਸ ਤੋਂ ਇਲਾਵਾ ਜਿਹੜਾ ਵਾਰਦਾਤ ਦੇ ਵਿੱਚ ਮੋਟਰਸਾਈਕਲ ਇਹਨਾਂ ਨੇ ਵਰਤਿਆ ਸੀਗਾ ਸਪਲੈਂਡਰ, ਉਹਦਾ ਨੰਬਰ ਸੀ PB 03 AB 4352। ਇੱਕ ਉਹ ਸੀਗਾ, ਇੱਕ 32 ਬੋਰ ਦਾ ਰਿਵਾਲਵਰ ਤੇ 8 ਕਾਰਤੂਸ ਸੀਗੇ 32 ਬੋਰ ਦੇ, ਉਹ ਇਹਨਾਂ ਤੋਂ ਬਰਾਮਦ ਕੀਤੇ ਆ। ਤਾਂ ਮੁੱਢਲੀ ਪੁੱਛਗਿੱਛ ਦੌਰਾਨ ਦੋਸ਼ੀਆਂ ਨੇ ਇਹ ਮੰਨਿਆ ਕਿ ਕਾਰ ਅਸੀਂ ਬੀਤੀ ਰਾਤ ਮਾਡਲ ਟਾਊਨ ਫੇਸ 1 ਗੁਰਦੁਆਰਾ ਸਾਹਿਬ ਦੇ ਨੇੜਿਓਂ ਅਸੀਂ ਅਸਲੇ ਦੀ ਨੋਕ 'ਤੇ ਖੋਹੀ ਸੀ। ਇਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਕਾਰ ਖੋਹਣ ਦਾ ਕਾਰਨ ਇਹ ਸੀ ਕਿ ਇਹ ਲੁੱਟ ਕਰਦੇ ਸੀਗੇ ਈਜ਼ੀ ਮਨੀ ਦੇ ਚੱਕਰ ਦੇ ਵਿੱਚ ਵੀ ਸੌਖੇ ਤਰੀਕੇ ਨਾਲ ਪੈਸਾ ਕਿਵੇਂ ਕਮਾਇਆ ਜਾਵੇ। ਤਾਂ ਫਿਲਹਾਲ ਇਹਨਾਂ ਨੂੰ ਬਠਿੰਡਾ ਪੁਲਿਸ ਨੇ ਕਾਬੂ ਕਰਕੇ ਅਗਲੀ ਕਾਰਵਾਈ ਲਈ ਹੁਣ ਲੈ ਕੇ ਜਾਣਗੇ, ਹੋਰ ਵੀ ਪੁੱਛਗਿੱਛ ਕਰਨਗੇ, ਹੋ ਸਕਦਾ ਹੋਰ ਵੀ ਕੋਈ ਵਾਰਦਾਤਾਂ ਜਿਹੜੀਆਂ ਇਹਨਾਂ ਵੱਲੋਂ ਕੀਤੀਆਂ ਗਈਆਂ ਉਹ ਸਾਹਮਣੇ ਆਉਣ। ਤੇ ਫਿਲਹਾਲ ਜਿਹੜਾ ਤਮਾਮ ਜਿਹੜਾ ਇਹਨਾਂ ਨੂੰ ਸਮਾਨ ਸੀ ਵਾਰਦਾਤ ਉਹ ਕਬਜ਼ੇ 'ਚ ਕਰ ਲਿਆ। ਕੁਛ ਹੀ ਦੇਰ ਪਹਿਲਾਂ ਹੁਣੇ ਐਸਪੀ ਨਰਿੰਦਰ ਜੀ ਨੇ press conference ਕੀਤੀ ਹੈ, ਦੇਖਦੇ ਹਾਂ ਹੋਰ ਕੀ ਨਿਕਲਦਾ ਇਸ ਕੇਸ 'ਚੋਂ।